ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। ਦੱਸ ਦਈਏ ਕਿ ਤਸਵੀਰਾਂ ਦੇ ਵਿੱਚ ਖਾਸ ਤੌਰ ਤੇ ਇਹ ਤਸਵੀਰ ਬੜੀ ਹੈਰਾਨ ਕਰ ਦੇਣ ਵਾਲੀ ਹੈ, ਕਿਉਂਕਿ ਇਸ ਦੇ ਵਿੱਚ ਇੱਕ ਟਰੱਕ ਪਲਟਦਾ ਆ। ਟਰੱਕ ਦੇ ਵਿੱਚ ਕਈ ਟਮਾਟਰ ਦੇ ਜਿਹੜੇ ਆ ਗੋਦਾਮ ਭਰੇ ਹੋਏ ਸੀਗੇ, ਜਿਸ ਦੇ ਪਲਟਣ ਦੇ ਨਾਲ ਜਿਹੜਾ ਆ ਰੋਡ ਤੇ ਟਮਾਟਰ ਖਿਲਰ ਜਾਂਦੇ ਨੇ। ਤਾਂ ਜਿਸ ਤੋਂ ਬਾਅਦ ਫ੍ਰੀ ਦੇ ਟਮਾਟਰ ਦੇਖ ਕੇ ਲੋਕ ਕਿਵੇਂ ਭੱਜੇ ਹੁੰਦੇ ਨੇ, ਤਸਵੀਰਾਂ ਤੁਸੀਂ ਸਾਫ਼ ਤੌਰ ਤੇ ਸਕਰੀਨ ਤੇ ਦੇਖ ਸਕਦੇ ਹੋ। ਤਾਂ ਤਸਵੀਰਾਂ ਦੇਖੋ ਸਕਰੀਨ ਤੇ, ਇਹ ਤਸਵੀਰਾਂ ਸੰਗਰੂਰ ਦੀਆਂ ਦੱਸੀ ਜਾ ਰਹੀ ਹੈ। ਸੰਗਰੂਰ ਤੇ ਚੰਡੀਗੜ੍ਹ ਬਠਿੰਡਾ ਨੈਸ਼ਨਲ ਹਾਈਵੇ ਤੇ ਭਵਾਨੀਗੜ੍ਹ ਨੇੜੇ ਅੱਜ ਇੱਕ ਟਮਾਟਰਾਂ ਦੇ ਨਾਲ ਭਰਿਆ ਟਰੱਕ ਅਚਾਨਕ ਪਲਟ ਜਾਂਦਾ। ਜਾਣਕਾਰੀ ਮੁਤਾਬਕ ਟਰੱਕ ਇੱਕ ਪਾਸੇ ਸੜਕ ਉੱਚੀ ਹੋਣ ਕਰਕੇ ਮਿੱਟੀ ਧਸਣ ਦੇ ਨਾਲ ਜਿਹੜੀ ਹੈ ਇਸ ਦਾ ਬੈਲੈਂਸ ਵਿਗੜ ਜਾਂਦਾ, ਜਿਸ ਦੇ ਦੌਰਾਨ ਇਹ ਹਾਦਸਾ ਵਾਪਰ ਜਾਂਦਾ। ਟਰੱਕ ਜਿਹੜਾ ਆ ਟਮਾਟਰਾਂ ਦਾ ਭਰਿਆ ਪਲਟ ਜਾਂਦਾ, ਪਰ ਇਸ ਹਾਦਸੇ ਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ। ਪਰ ਮਾਲੀ ਨੁਕਸਾਨ ਦੀ ਗੱਲ ਕਰੀਏ ਤਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿਸ ਹਿਸਾਬ ਨਾਲ ਜਿਹੜਾ ਆ ਮਾਲੀ ਨੁਕਸਾਨ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਇੱਥੇ ਇੱਕ ਤਾਂ ਉਸ ਦਾ ਨੁਕਸਾਨ ਹੋਇਆ ਜਿਸ ਦੇ ਇਹ ਟਮਾਟਰ ਸੀਗੇ, ਤੇ ਦੂਸਰਾ ਨੁਕਸਾਨ ਉਹਦਾ ਹੋਇਆ ਜਿਹੜਾ ਡਰਾਈਵਰ ਇਹ ਟਰੱਕ ਦੇ ਵਿੱਚ ਪਾ ਕੇ ਜਿਹੜਾ ਟਮਾਟਰ ਲਿਆ ਰਿਹਾ ਸੀਗਾ। ਤਾਂ ਦੋਵਾਂ ਪਾਸੇ ਨੁਕਸਾਨ ਹੁੰਦਾ ਜਿਹੜਾ ਨਜ਼ਰ ਆ ਰਿਹਾ। ਪਰ ਮੌਕੇ ਤੇ ਮੌਜੂਦ ਲੋਕਾਂ ਨੇ ਫ੍ਰੀ ਦੇ ਟਮਾਟਰ ਦੇਖ ਕੇ ਉਹਨਾਂ ਨੂੰ ਹਫੜਾ ਦਫੜੀ ਮਚ ਗਈ ਹੈ। ਤਾਂ ਤਸਵੀਰਾਂ ਤੁਸੀਂ ਸਾਫ਼ ਤੌਰ ਤੇ ਸਕਰੀਨ ਤੇ ਦੇਖ ਸਕਦੇ ਹੋ ਕਿਵੇਂ ਜਿਹੜੇ ਆ ਲੋਕਾਂ ਦੇ ਵੱਲੋਂ ਵੱਡੇ ਵੱਡੇ ਜਿਹੜੇ ਲਿਫਾਫੇ ਘਰਾਂ ਤੋਂ ਲਿਆਂਦੇ ਗਏ ਨੇ, ਤਾਂ ਬੈਠ ਕੇ ਜਿਹੜੇ ਆ ਲਿਫਾਫੇ ਦੇ ਵਿੱਚ ਟਮਾਟਰ ਭਰਦੇ ਨਜ਼ਰ ਆ ਰਹੇ ਨੇ। ਤਾਂ ਲਗਾਤਾਰ ਤਸਵੀਰਾਂ ਇਹ ਜਿਹੜੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨਜ਼ਰ ਆ ਰਹੀਆਂ ਨੇ। ਭਵਾਨੀਗੜ੍ਹ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਸੀਗਾ। ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਟਰੱਕ ਪਲਟਿਆ। ਟਰੱਕ ਦੇ ਵਿੱਚ ਕਈ ਜਿਹੜੇ ਆ ਟੰਨਾਂ ਦੇ ਹਿਸਾਬ ਨਾਲ ਜਿਹੜਾ ਟਮਾਟਰ ਭਰਿਆ ਹੋਇਆ ਸੀਗਾ, ਤੇ ਉਹਦਾ ਅਚਾਨਕ ਬੈਲੈਂਸ ਵਿਗੜਨ ਕਰਕੇ ਜਿਹੜਾ ਟਰੱਕ ਪਲਟ ਜਾਂਦਾ। ਇਸ ਦੇ ਨਾਲ ਸਾਰੇ ਟਮਾਟਰ ਜਿਹੜੇ ਕਰੇਟ, ਟਮਾਟਰਾਂ ਦੇ ਕਰੇਟ ਜਿਹੜੇ ਟਰੱਕ ਦੇ ਵਿੱਚ ਭਰੇ ਹੋਏ ਸੀਗੇ, ਤਾਂ ਉਹ ਸੜਕ ਦੇ ਵਿਚਕਾਰ ਜਿਹੜੇ ਖਿਲਰ ਜਾਂਦੇ ਨੇ। ਤਾਂ ਜਦੋਂ ਲੋਕਾਂ ਨੂੰ ਪਤਾ ਲੱਗਦਾ ਆ, ਤਾਂ ਕੁਝ ਲੋਕ ਤਾਂ ਜਿਹੜੇ ਮੌਕੇ 'ਤੇ ਮੌਜੂਦ ਸੀਗੇ, ਉਹਨਾਂ ਨੇ ਹਫੜੀ ਦਫੜੀ ਦੇ ਵਿੱਚ ਜਿਹੜੇ ਆ ਕਈ ਟਮਾਟਰ ਤੇ ਜਿਹੜੇ ਕਬਜ਼ਾ ਮਾਰਿਆ, ਕਈ ਟਮਾਟਰ ਫ੍ਰੀ ਦੇ ਕੇ ਜਿਹੜੇ ਆ ਘਰਾਂ ਨੂੰ ਲੈ ਗਏ ਨੇ। ਤਾਂ ਦੂਜੇ ਪਾਸੇ ਜਿਨ੍ਹਾਂ ਨੇ ਟਮਾਟਰ ਚੱਕੇ ਨੇ ਮੌਕੇ 'ਤੇ ਮੌਜੂਦ, ਉਹਨਾਂ ਵੱਲੋਂ ਵੀ ਜਿਹੜੇ ਆ ਲੋਕਾਂ ਨੂੰ ਸੱਦਿਆ ਗਿਆ, ਫੋਨ ਕਰਕੇ ਲੋਕਾਂ ਨੂੰ ਸੱਦਿਆ ਗਿਆ। ਉਹ ਵੀ ਘਰ ਤੋਂ ਜਿਹੜੇ ਵੱਡੇ ਲਿਫਾਫੇ ਲੈ ਕੇ ਆਏ ਨੇ, ਤਾਂ ਉਹਨਾਂ ਦੇ ਵੱਲੋਂ ਜਿਹੜਾ ਵਿਚਕਾਰ ਸੜਕ 'ਤੇ ਖਿਲਰੇ ਟਮਾਟਰਾਂ ਨੂੰ ਜਿਹੜੇ ਲਿਫਾਫੇ ਦੇ ਵਿੱਚ ਭਰਦੇ ਨਜ਼ਰ ਆ ਰਹੇ ਨੇ। ਜਿਸ ਦੀਆਂ ਤਸਵੀਰਾਂ ਸਕਰੀਨ 'ਤੇ ਤੁਸੀਂ ਦੇਖ ਸਕਦੇ ਹੋ ਕਿਵੇਂ ਫ੍ਰੀ ਦੇ ਟਮਾਟਰ ਦੇਖ ਕੇ ਲੋਕਾਂ ਦੇ ਵਿੱਚ ਭਾਜੜਾਂ ਪੈ ਗਈਆਂ ਨੇ। ਤਾਂ ਲੋਕਾਂ ਦੇ ਵੱਲੋਂ ਬੜੇ ਹੀ ਤਰੀਕੇ ਦੇ ਨਾਲ ਜਿਹੜੇ ਆ ਲਿਫਾਫੇ ਦੇ ਵਿੱਚ ਟਮਾਟਰ ਭਰੇ ਜਾ ਰਹੇ ਨੇ। ਤਾਂ ਤਸਵੀਰਾਂ ਸੰਗਰੂਰ ਤੋਂ ਸਾਹਮਣੇ ਆਏ ਨੇ, ਕਿਉਂਕਿ ਸੰਗਰੂਰ ਦੇ ਵਿੱਚ ਟਮਾਟਰਾਂ ਨਾਲ ਭਰਿਆ ਟਰੱਕ ਪਲਟ ਜਾਂਦਾ, ਤਾਂ ਜਿਸ ਦੇ ਦੌਰਾਨ ਵਿੱਚ ਸੜਕ ਦੇ ਵਿਚਕਾਰ ਟਮਾਟਰ ਖਿਲਰ ਜਾਂਦੇ ਨੇ। ਤਾਂ ਇਹ ਤਸਵੀਰ ਜਿਹੜੀ ਆ ਸੋਸ਼ਲ ਮੀਡੀਆ 'ਤੇ ਬੜੀ ਤੇਜ਼ੀ ਨਾਲ ਜਿਹੜੀ ਹੈ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ, ਜਿਸ ਦੇ ਵਿੱਚ ਲੋਕਾਂ ਦੇ ਵੱਲੋਂ ਹਫੜਾ ਦਫੜੀ ਦੇ ਵਿੱਚ ਜਿਹੜੇ ਆ ਘਰਾਂ ਤੋਂ ਵੱਡੇ ਵੱਡੇ ਲਿਫਾਫੇ ਮੰਗਾ ਕੇ ਜਿਹੜੇ ਆ ਟਮਾਟਰ ਅਣਗਿਣਤ ਦੇ ਹਿਸਾਬ ਨਾਲ ਜਿਹੜੇ ਆ ਭਰੇ ਜਾ ਰਹੇ ਨੇ।
ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਟਮਾਟਰ ਜਿਹੜਾ ਆ ਗਲਿਆ ਹੋਵੇ ਜਾਂ ਸੜਿਆ ਹੋਵੇ, ਕੋਈ ਬਚਿਆ ਹੋਵੇਗਾ, ਜਿਸ ਹਿਸਾਬ ਨਾਲ ਲੋਕਾਂ ਦੇ ਵਿੱਚ ਹਫੜਾ ਦਫੜੀ ਮੱਚੀ ਹੈ, ਭਾਜੜਾਂ ਪਈਆਂ ਨੇ। ਤਸਵੀਰਾਂ ਤੁਸੀਂ ਸਕਰੀਨ ਤੇ ਸਾਫ਼ ਤੌਰ ਤੇ ਜਿਹੜੀ ਆ ਦੇਖ ਸਕਦੇ ਹੋ। ਇਹ ਤਸਵੀਰਾਂ ਸੰਗਰੂਰ ਤੋਂ ਸਾਹਮਣੇ ਆਈਆਂ ਨੇ। ਸੰਗਰੂਰ ਦੇ ਵਿੱਚ ਇੱਕ Truck ਟਮਾਟਰਾਂ ਨਾਲ ਭਰਿਆ ਪਲਟ ਜਾਂਦਾ, ਜਿਸ ਦੇ ਦੌਰਾਨ ਸੜਕ ਦੇ ਵਿਚਕਾਰ ਕਈ ਟੰਨਾਂ ਦੇ ਹਿਸਾਬ ਨਾਲ ਜਿਹੜੇ ਟਮਾਟਰ ਭਰੇ ਸੀਗੇ ਉਹ ਖਿੱਲਰ ਜਾਂਦੇ ਨੇ। ਤਾਂ ਕੁਝ ਲੋਕ ਜਿਹੜੇ ਮੌਕੇ ਤੇ ਮੌਜੂਦ ਨੇ, ਉਹਨਾਂ ਦੇ ਵੱਲੋਂ ਜਿਹੜੇ ਆ ਮੌਕੇ ਤੇ ਹੀ ਟਮਾਟਰਾਂ ਤੇ ਕਬਜ਼ਾ ਕੀਤਾ ਗਿਆ। ਪਰ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਜਿਨ੍ਹਾਂ ਲੋਕਾਂ ਦੇ ਵੱਲੋਂ ਮੌਕੇ ਤੇ ਹੀ ਕਾਬੂ ਕੀਤੇ ਗਏ ਟਮਾਟਰ, ਤੇ ਉਹਨਾਂ ਦੇ ਵੱਲੋਂ ਜਿਹੜੇ ਆ ਆਪਣੇ ਜਾਣ ਪਛਾਣ ਵਾਲਿਆਂ ਨੂੰ ਫੋਨ ਕੀਤਾ ਗਿਆ, ਉਹ ਵੀ ਜਿਹੜੇ ਘਰੋਂ ਵੱਡੇ ਲਿਫਾਫੇ ਲੈ ਕੇ ਉੱਥੇ ਪਹੁੰਚੇ ਨੇ। ਤਾਂ ਉਹਨਾਂ ਦੇ ਵੱਲੋਂ ਜਿਹੜੇ ਆ ਲਿਫਾਫੇ ਟਮਾਟਰਾਂ ਦੇ ਜਿਹੜੇ ਆ ਭਰੇ ਜਾ ਰਹੇ ਨੇ। ਉਹਨਾਂ ਨੂੰ ਇਹ ਵੀ ਕੋਈ ਡਰ ਨਹੀਂ ਹੈ ਕਿ ਕੋਈ ਮੇਰੀ ਵੀਡੀਓ ਬਣਾ ਰਿਹਾ। ਪਰ ਦੂਜੇ ਪਾਸੇ ਇੱਕ ਤਾਂ ਨੁਕਸਾਨ ਡਰਾਈਵਰ ਦਾ ਹੋਇਆ, ਦੂਜੇ ਪਾਸੇ ਨੁਕਸਾਨ ਉਹਦਾ ਹੋਇਆ ਜਿਸ ਦੇ ਟਮਾਟਰ ਸੀਗੇ। ਪਰ ਲੋਕਾਂ ਨੂੰ ਇੰਨੀ ਸ਼ਰਮ ਨਹੀਂ ਆ ਰਹੀ ਕਿ ਉਹਨਾਂ ਦੇ ਟਮਾਟਰ ਜਿਹੜੇ ਆ ਭਰਨ ਦੇ ਬਜਾਏ ਡਰਾਈਵਰ ਦਾ ਹਾਲ ਪੁੱਛਿਆ ਜਾਵੇ। ਤਾਂ ਤਸ ਤਸਵੀਰਾਂ ਤੁਸੀਂ ਸਕਰੀਨ ਤੇ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿਵੇਂ ਲੋਕਾਂ ਦੇ ਵੱਲੋਂ ਜਿਹੜੀ ਆ ਟਮਾਟਰ ਫਰੀ ਦੇ ਟਮਾਟਰ ਦੇਖ ਕੇ ਭਾਜੜਾਂ ਪੈ ਗਈਆਂ ਨੇ।